Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੈਡੀਸਨ ਲੰਗਰ ਸੇਵਾ, ਦਵਾਈਆਂ ਦਾ ਲੰਗਰ ਇਸ supneya da ghar ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਚੱਲਦਾ। ਹਰ 15 ਦਿਨਾਂ ਬਾਅਦ ਕੈਂਪ ਦੇ ਰੂਪ ਦੇ ਵਿੱਚ, ਲੰਗਰ ਦੇ ਰੂਪ ਦੇ ਵਿੱਚ ਦਵਾਈਆਂ ਵਰਤਾਈਆਂ ਜਾਂਦੀਆਂ। ਤੁਸੀਂ ਸੰਗਤਾਂ ਦੇਖੋ ਕਿਸ ਤਰ੍ਹਾਂ ਖੜੇ ਨੇ। ਇਹ ਉਹ ਭੈਣ ਭਰਾ ਨੇ, ਬੱਚੇ ਨੇ, ਬਜ਼ੁਰਗ ਨੇ, ਜਿਹੜੇ ਇੱਥੇ ਆਪ ਦੀਆਂ ਦਿਮਾਗੀ ਸਮੱਸਿਆਵਾਂ ਦੇ ਕਾਰਨ ਪਹੁੰਚੇ ਨੇ। ਇਹਨਾਂ ਸਾਰੇ ਮੈਂਬਰਾਂ ਦੇ ਤੰਦਰੁਸਤੀ ਵਾਸਤੇ ਉਸ ਅੱਲਾ, ਉਸ ਰਾਮ, ਉਸ waheguru ਜੀ, ਉਸ ਭਗਵਾਨ ਦੀ ਕਿਰਪਾ ਦੇ ਨਾਲ ਦਵਾਈਆਂ ਵੀ ਪਹੁੰਚਦੀਆਂ ਕੀਤੀਆਂ ਜਾਂਦੀਆਂ, ਜਿਹੜੀਆਂ ਅਸੀਂ ਪ੍ਰਸ਼ਾਦ ਦੇ ਰੂਪ 'ਚ ਵੰਡਦੇ ਹਾਂ ਸੰਗਤ ਵੱਲੋਂ। ਤੇ ਸਾਡੇ ਕੋਲੇ ਡਾਕਟਰ ਵੀ ਬਹੁਤ ਚੰਗੇ ਡਾਕਟਰ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦੇ ਕਰਕੇ ਇਹਨਾਂ ਸਾਰਿਆਂ ਦੇ ਚੈੱਕਅਪ ਹੁੰਦੇ ਨੇ। ਜਿਵੇਂ ਇੱਧਰ ਤੁਸੀਂ ਦੇਖੋਗੇ, ਪਹਿਲੇ ਡਾਕਟਰ, ਡਾਕਟਰ ਨਸਰਤ ਉਸਮਾਨ ਗਨੀ ਜੀ ਆ, ਜਿਹੜੇ MD ਸਾਈਕੈਟ੍ਰਿਕ ਨੇ। ਉਸ ਤੋਂ ਬਾਅਦ ਡਾਕਟਰ ਆਸ਼ੀਸ਼ ਸੇਠੀ ਜੀ ਨੇ, MBBS DNB psychiatric ਨੇ ਜੀ। ਇਸੇ ਤਰ੍ਹਾਂ ਇਸ ਪਾਸੇ ਡਾਕਟਰ ਮਮਤਾ ਸਿੰਗਲਾ ਜੀ ਨੇ, ਪ੍ਰੋਫੈਸਰ ਨੇ, MD ਸਾਈਕੈਟ੍ਰਿਕ ਨੇ, CMC hospital ਦੇ ਡਾਕਟਰ ਨੇ। ਇਸ ਤੋਂ ਅੱਗੇ ਡਾਕਟਰ ਅਭਿਸ਼ੇਕ ਜੀ ਨੇ ਜੀ, MBBS MD psychiatric ਨੇ, ਗੁਰੂ ਤੇਗ ਬਹਾਦਰ ਹਸਪੀਟਲ ਤੋਂ ਆਉਂਦੇ ਨੇ। ਇਸੇ ਤਰ੍ਹਾਂ ਡਾਕਟਰ ਜਸਪ੍ਰੀਤ ਨੇ ਜੀ, MBBS ਨੇ, MD ਸਾਈਕੈਟ੍ਰਿਕ ਨੇ, ਰਘੂਨਾਥ ਹਸਪੀਟਲ ਦੇ ਡਾਕਟਰ ਨੇ। ਇਸੇ ਤਰ੍ਹਾਂ ਹੀ ਡਾਕਟਰ ਰਾਘਵ ਅਰੋੜਾ ਜੀ ਨੇ, MBBS ਨੇ, MD ਸਾਈਕੈਟ੍ਰਿਕ ਨੇ, ਦੀਪਕ ਹਸਪੀਟਲ ਤੋਂ ਆਉਂਦੇ ਨੇ। ਇਹ ਰੱਬ ਵਰਗੇ ਡਾਕਟਰ ਇੱਥੇ ਆ ਕੇ ਚੈੱਕਅਪ ਕਰਦੇ ਨੇ, ਸਾਰਿਆਂ ਦਾ ਚੈੱਕਅਪ ਕਰਕੇ ਮਹੀਨੇ ਮਹੀਨੇ ਦੀਆਂ ਦਵਾਈਆਂ ਲਿਖਦੇ ਨੇ। ਤੁਸੀਂ ਦੇਖੋ ਇੱਥੇ ਇਦਾਂ ਫੁੱਲ ਵਰਗੀਆਂ ਬੱਚੀਆਂ, ਬੱਚੇ ਦੇਖੋ, ਉਹ ਭੈਣ ਭਰਾ ਇੱਥੇ ਆਉਂਦੇ ਨੇ ਜਿਹੜੇ ਆਪਣੇ ਆਪਣੇ ਘਰਾਂ ਦੇ ਵਿੱਚ ਕਿੱਦਾਂ ਬਿਨਾਂ ਦਵਾਈਆਂ ਤੋਂ, ਕਿਉਂਕਿ ਸਾਈਕੈਟ੍ਰਿਕ ਮੈਡੀਸਨ ਹੈ ਜਿਹੜੀ, ਉਹ ਕਰੀਬ 3-3, 4-4 ਹਜ਼ਾਰ ਰੁਪਏ ਦੀ ਦਵਾਈ ਮਹੀਨੇ ਦੀ ਮੁੱਲ ਮਿਲਦੀ ਆ, ਤੇ ਜਿਹੜਾ ਸਾਈਕੈਟ੍ਰਿਕ ਡਾਕਟਰ ਨੇ ਉਹਨਾਂ ਦੀ 500, 700 ਜਾਂ 1000 ਰੁਪਇਆ ਫੀਸ ਆ ਚੈੱਕਅਪ ਕਰਨ ਦੀ। ਤਾਂ ਫਿਰ ਪਰਿਵਾਰ ਜਿਹੜੇ ਮਜ਼ਦੂਰੀ ਕਰਦੇ ਨੇ, ਗਰੀਬ ਪਰਿਵਾਰ ਨੇ, ਉਹ ਆਪਣੇ ਬੱਚਿਆਂ ਦੀ ਜਾਂ ਆਪਣੇ ਪਰਿਵਾਰਕ ਮੈਂਬਰਾਂ ਦੀ ਦਵਾਈ ਹੈ ਜਿਹੜੀ, ਉਹ ਲਗਾਤਾਰ ਕੰਟੀਨਿਊ ਜਾਰੀ ਨਹੀਂ ਰੱਖ ਪਾਉਂਦੇ ਸੀ। ਪਰ ਸਾਨੂੰ ਪ੍ਰਮਾਤਮਾ ਨੇ ਪਤਾ ਨਹੀਂ ਕਿਹੜੇ ਵੇਲੇ ਕਿੱਦਾਂ ਇਹ ਸੁਮੱਤ ਬਖਸ਼ੀ, ਕਿੱਦਾਂ ਇਹ ਕੈਂਪ ਜਿਹੜਾ ਦਵਾਈਆਂ ਦਾ ਲੱਗਣ ਲੱਗਿਆ ਤੇ ਕਦੋਂ ਲੰਗਰ ਦੇ ਰੂਪ ਦੇ ਵਿੱਚ ਐਡੇ ਵਿਕਰਾਲ ਰੂਪ ਦੇ ਵਿੱਚ ਧਾਰਨ ਕਰ ਗਿਆ। ਇਹ ਸਭ ਸੱਚੇ ਪਾਤਸ਼ਾਹ waheguru ਦੀ ਕਿਰਪਾ ਦੇ ਨਾਲ ਹੀ ਹੋਇਆ। ਅੱਜ ਕਰੀਬ 3000, 3100 ਮਰੀਜ਼ ਆ ਜਿਹੜਾ ਅੱਜ ਇੱਥੇ ਉਹਦਾ ਚੈੱਕਅਪ ਹੋਊਗਾ ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਤੇ ਇਸੇ ਤਰ੍ਹਾਂ ਹੀ 15 ਦਿਨਾਂ ਬਾਅਦ ਫੇਰ ਕੈਂਪ ਲੱਗੂਗਾ, ਉਹਦੇ ਵਿੱਚ ਫੇਰ 3000, 31, 3200 ਮਰੀਜ਼ ਆਊਗਾ। ਮਹੀਨੇ ਦੇ ਵਿੱਚ ਦੋ ਕੈਂਪ ਲੱਗਦੇ ਆ, ਮੰਗਲਵਾਰ ਵਾਲੇ ਦਿਨ ਚਾਹੇ ਤਰੀਕ ਕੋਈ ਵੀ ਰਹੀ ਹੋਵੇ, ਮੰਗਲਵਾਰ ਦਾ ਦਿਨ ਹੁੰਦਾ, ਇੱਕ ਮੰਗਲਵਾਰ ਛੱਡ ਕੇ ਦੂਸਰੇ ਮੰਗਲਵਾਰ ਕੈਂਪ ਲੱਗਣਾ ਹੀ ਲੱਗਣਾ। ਚਾਹੇ ਉਹ ਹੜ੍ਹ ਜਾਵੇ, ਸਿਆਲ ਜਾਵੇ, ਗਰਮੀ ਆ ਚਾਹੇ ਠੰਡ ਆ। ਕਰੋਨਾ ਦੇ ਸਮੇਂ ਵਿੱਚ ਵੀ ਜਦੋਂ ਕੋਵਿਡ ਦਾ ਦੌਰ ਚੱਲਦਾ ਸੀ, ਉਸ ਟਾਈਮ ਵੀ ਅਸੀਂ ਇਹ ਕੰਟੀਨਿਊ ਕੈਂਪ ਜਾਰੀ ਰੱਖੇ। ਦਵਾਈਆਂ ਉਹਨਾਂ ਘਰਾਂ ਤੱਕ ਵੀ ਪਹੁੰਚਦੀਆਂ ਕੀਤੀਆਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਘਰਾਂ 'ਚ ਸੰਗਲਾਂ ਨਾਲ ਬੰਨ੍ਹ ਕੇ ਰੱਖਣੇ ਪੈਂਦੇ ਸੀ। ਅੱਜ ਉਹੀ ਮਾਂ-ਬਾਪ ਆਪਣੇ ਬੱਚਿਆਂ ਦੇ ਨਾਲ ਇੱਕ ਚੰਗਾ ਜੀਵਨ ਬਤੀਤ ਕਰਦੇ ਆ। ਕਰੀਬ 1.5 ਲੱਖ ਤੋਂ ਵੱਧ ਮੈਂਬਰ ਹੁਣ ਤੱਕ ਇੱਥੋਂ ਦਵਾਈਆਂ ਜਿਹੜੀਆਂ ਲੈ ਚੁੱਕੇ ਨੇ ਜਾਂ ਜਿਹੜੇ ਠੀਕ ਹੋ ਚੁੱਕੇ ਨੇ। ਪਿਛਲੇ ਸਾਲ 65,000 ਮੈਂਬਰ ਆ ਜਿਨ੍ਹਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਉਸ ਤੋਂ ਪਿਛਲੇ ਸਾਲ ਕਰੀਬ 45,000 ਮਰੀਜ਼ ਸੀ। ਇਸ ਵਾਰ 1 ਲੱਖ ਤੋਂ ਉੱਪਰ ਮਰੀਜ਼ ਆਉਣ ਦੀ ਲੱਗਦੀ ਹੈ ਸੰਭਾਵਨਾ ਜਿਹੜੀ ਇਸ ਸਾਲ ਦੇ 2025 ਦੇ ਵਿੱਚ ਹੋਵੇਗੀ। ਪਰ ਇੱਥੇ ਸਾਡੇ ਰੱਬ ਵਰਗੇ ਉਹਨਾਂ ਡਾਕਟਰਾਂ ਦਾ ਬਹੁਤ ਧੰਨਵਾਦ ਆ, ਉਹਨਾਂ ਭੈਣਾਂ ਭਰਾਵਾਂ ਦਾ ਧੰਨਵਾਦ ਆ ਜਿਹੜੇ ਪ੍ਰਸ਼ਾਦ ਦੇ ਰੂਪ 'ਚ ਦਵਾਈਆਂ ਅਸੀਂ ਵੰਡਦੇ ਆ, ਉਹਨਾਂ ਦਵਾਈਆਂ ਦੀ ਸੇਵਾ ਪਹੁੰਚਦੀ ਕਰਦੇ ਆ। ਕਰੀਬ ਇੱਕ ਦਿਨ ਪਹਿਲਾਂ ਸਾਡੇ ਕੋਲੇ 700-800 ਮਰੀਜ਼ ਆ ਜਾਂਦਾ, ਉਹਨਾਂ ਦੇ ਰਾਤ ਨੂੰ ਰਹਿਣ ਦਾ, ਬਿਸਤਰਿਆਂ ਦਾ ਪ੍ਰਬੰਧ, ਮਤਲਬ ਇਹ ਸਾਰਾ ਜਿਹੜਾ ਕਾਰਜ ਆ ਇਹ ਆਪਣੇ ਆਪ waheguru ਦੀ ਕਿਰਪਾ ਨਾਲ ਹੋ ਰਿਹਾ। ਸਾਡੀਆਂ ਤਾਂ ਡਿਊਟੀਆਂ ਲੱਗੀਆਂ, ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਚੌਕੀਦਾਰ ਆ। ਸਾਨੂੰ ਮਹਾਰਾਜ ਨੇ ਇਸ ਘਰ ਦਾ ਚੌਕੀਦਾਰ ਬਣਾਇਆ, ਇੱਥੇ ਸੇਵਾ ਕਰਨ ਦਾ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਜਿੰਮਾ ਬਖਸ਼ਿਆ, ਪਰ ਸਾਡੀ ਔਕਾਤ ਨਹੀਂ ਵੀ ਇੱਥੇ ਆਏ ਇੱਕ ਮਰੀਜ਼ ਨੂੰ ਵੀ ਅਸੀਂ ਦਵਾਈ ਦਵਾ ਸਕੀਏ। ਕਰੇ ਕਰਾਵੇ ਆਪੇ ਆਪ, ਮਾਨਸ ਕੇ ਨਹੀਂ ਕੁਛ ਹੱਥ, ਕਰਨ ਕਰਾਉਣ ਵਾਲਾ ਤਾਂ ਉਹੀ ਆ ਭਾਈ। ਬਾਕੀ ਆਜੋ ਅੱਗੇ ਵੀ ਆਪਾਂ ਤੁਹਾਨੂੰ ਮਿਲਾਉਂਦੇ ਆ ਸਾਰੇ। waheguru ਆ ਫੜ ਲਓ ਜੀ, ਉੱਥੇ ਫੜਾ ਦਿਓ ਗਿੱਕੇ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਮਾਂ ਠੀਕ ਹੋ?
ਹਾਂਜੀ, ਠੀਕ ਹੈ ਬੇਟਾ, ਠੀਕ ਹੈ, ਠੀਕ ਹੈ।
ਹਾਂ, ਸਿਰ ਤੇ ਹੱਥ ਮੈਂ ਕੀ ਧਰਨਾ ਭਰਾਵਾ, ਇਹ ਆਪਦੇ ਆਪ ਚ ਰੱਬ ਆ, ਇਹ ਧਰਦੇ ਮੇਰੇ ਸਿਰ ਤੇ ਹੱਥ। ਇਹਨਾਂ ਰੱਬ ਵਰਗੇ ਬੱਚਿਆਂ ਨੂੰ ਇੱਥੇ ਮਾਂ-ਬਾਪ ਭੈਣ ਭਰਾ ਲੈ ਕੇ ਆਉਂਦੇ ਨੇ ਉਮੀਦਾਂ ਦੇ ਨਾਲ। ਇਹ ਮਾਂ ਵਾ, ਮਾਂ ਦੀਆਂ ਦੋ ਧੀਆਂ ਪੜ੍ਹੀਆਂ ਲਿਖੀਆਂ ਤੇ ਦੋਨੋਂ ਹੀ ਅਪਸੈਟ ਹੋ ਗਈਆਂ ਸੀ। ਹੁਣ ਆਹ ਭੈਣ ਤਾਂ ਬਿਲਕੁਲ ਠੀਕ ਆ ਸਾਡੀ, ਕੱਪੜੇ ਸੀਂਦੀ ਆ, ਬਾਹਲੀ ਸਿਆਣੀ ਆ ਹੁਣ। ਤੇ ਇਹ ਭੈਣ ਦਾ ਹਜੇ ਟ੍ਰੀਟਮੈਂਟ ਵੀ ਚੱਲਦਾ, ਹਜੇ ਪੂਰੀ ਠੀਕ ਵੀ ਨਹੀਂ ਹੈਗੀ। ਤੇ ਕੋਈ ਨਾ ਖੜ, ਧੱਕਾ ਨਾ ਮਾਰ, ਧੱਕਾ ਨਾ, ਖੜ ਜਾ ਪੁੱਤ, ਖੜ ਜਾ, ਖੜ ਜਾ।
ਉਹ ਵੇਖੀ ਭੈਣ।
ਇਹ ਬਹਿ ਜਾ ਭੈਣੇ, ਬਹਿ ਜਾ, ਮੈਂ ਇੱਥੇ ਹੀ ਮਿਲ ਲੈਣਾ। ਬਹਿ ਜਾ, ਬਹਿ ਜਾ, ਬਹਿ ਜਾ, ਉੱਥੇ ਬਹਿ ਜਾ, ਉੱਥੇ ਬਹਿ ਜਾ। ਹਾਂ ਬਹਿ ਜਾ, ਬਹਿ ਜਾ, ਬਹਿ ਜਾ ਉੱਥੇ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ ਮਾਂ, ਧੱਕਾ ਨਾ ਮਾਰੋ। ਕੀ ਹਾਲ ਹੈ ਵੀਰੇ, ਠੀਕ ਆ? ਬੈਠੋ, ਉੱਥੇ ਰੁਕੋ ਮਾਂ, ਉੱਥੇ ਰੁਕੋ ਮਾਂ, ਉੱਥੇ ਰੁਕੋ ਮਾਂ। ਐ ਨਾ ਕਰਿਆ ਕਰੋ, ਪੈਰੀਂ ਹੱਥ ਲਾਇਆ ਕਰੋ। ਮੈਂ ਚੋਰ ਬੰਦਾ, ਪਾਪੀ ਕਲਯੁਗੀ, ਮੇਰੇ ਪੈਰੀਂ ਹੱਥ ਨਾ ਲਾਇਆ ਕਰੋ। ਮੇਰੀ ਬੇਨਤੀ ਹੱਥ ਜੋੜ ਕੇ, ਬਾਬੇ ਪਹਿਲਾਂ ਹੀ ਬਹੁਤ ਆ ਪੰਜਾਬ 'ਚ, ਇੱਕ ਬਾਬਾ ਹੋਰ ਨਾ ਬਣਾ ਦਿਓ ਕਿਤੇ, ਹੋਰ ਮੈਨੂੰ ਵੀ ਕਿਤੇ ਲੋਕ ਬਾਬਾ ਕਹਿਣ ਲੱਗ ਜਾਣ, ਮੈਂ ਤਾਂ ਕਲਯੁਗੀ ਆ, ਪਾਪੀ ਆ। ਕਿਵੇਂ ਭੈਣੇ, ਠੀਕ ਆ ਮੇਰੀ ਭੈਣ? ਜਿਉਂਦੀ ਵਸਦੀ ਰਹਿ। ਹੁਣ ਜਿਵੇਂ ਮਾਵਾਂ ਭੈਣਾਂ ਕਹਿਣਗੀਆਂ ਸਿਰ ਤੇ ਹੱਥ ਰੱਖ ਦੇ, ਸਿਰ ਤੇ ਹੱਥ ਰੱਖਣ ਵਾਲੇ ਅਸੀਂ ਕੌਣ ਆ ਭਾਈ? ਸਾਡੀ ਤਾਂ ਆਪਦੇ ਅੰਦਰੋਂ ਵੀ ਐਦਾਂ ਦੀ ਆਵਾਜ਼ ਨਹੀਂ ਆਉਂਦੀ ਵੀ ਅਸੀਂ ਥੋੜੇ ਜਿਹੇ ਵੀ ਚੰਗੇ ਆ। ਅਸੀਂ ਤਾਂ ਕਲਯੁਗੀ ਪਾਪੀ ਸੀ। ਪਰਮਾਤਮਾ ਨੇ ਸ਼ਾਇਦ ਲੋਕਾਂ ਤੱਕ ਇਹ ਉਦਾਹਰਨ ਪੇਸ਼ ਕਰਨੀ ਸੀ, ਲੋਕਾਂ ਨੂੰ ਐਗਜ਼ਾਮਪਲ ਦਿਖਾਉਣੀ ਸੀ ਵੀ ਐਸੇ ਲੋਕ ਵੀ ਸਾਡੇ ਵਰਗੇ ਸੇਵਾ ਕਰ ਸਕਦੇ ਆ, ਜਿਨ੍ਹਾਂ ਦੀ ਨਾ ਸੋਚ ਸੀ, ਨਾ ਸਮਝ ਸੀ, ਨਾ ਔਕਾਤ ਸੀ, ਨਾ ਚਿਹਰਾ ਮੋਹਰਾ ਸੀ, ਨਾ ਸਮਾਜ ਦੇ ਵਿੱਚ ਇੰਨੀ ਹੈਸੀਅਤ ਸੀ ਵੀ ਅਸੀਂ ਇੰਨੇ ਬੰਦਿਆਂ ਨੂੰ ਜਲ ਪਾਣੀ ਵੀ ਛਕਾ ਸਕੀਏ। ਪਰ ਅੱਜ ਬਹੁਤ ਸਾਰੀਆਂ ਮਾਵਾਂ ਦੀਆਂ ਅਸੀਸਾਂ, ਬਹੁਤ ਸਾਰੀਆਂ ਭੈਣਾਂ ਦਾ ਉਹ ਦੁਆਵਾਂ, ਬਹੁਤ ਸਾਰੇ ਬਾਪੂ ਬਜ਼ੁਰਗਾਂ ਦੀਆਂ ਅਰਦਾਸਾਂ ਸਾਤੋਂ ਅੱਜ ਏਡੀ ਵੱਡੀ ਸੇਵਾ। ਐਸੇ ਰੱਬ ਵਰਗੇ ਬੱਚੇ ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਨਾ ਗਲਤ ਕੀਤਾ ਨਾ ਪਾਪ ਕੀਤਾ, ਇਹਨਾਂ ਰੱਬ ਵਰਗੇ ਬੱਚਿਆਂ ਦੀਆਂ, ਇਹਨਾਂ ਦੇ ਮਾਂ-ਬਾਪ ਦੀਆਂ ਜਿਹੜੀਆਂ ਅਸੀਸਾਂ ਮਿਲਦੀਆਂ, ਜਿਹਦਾ ਪੁੱਤ ਜਾਂ ਧੀ ਅਪਸੈਟ ਸੀ, ਕੁੱਟਮਾਰ ਕਰਦੇ ਸੀ, ਭੰਨ ਤੋੜ ਕਰਦੇ ਸੀ, ਉਹ ਠੀਕ ਹੋ ਗਏ ਨੇ।
ਬਾਬਾ ਜੀ, ਮੇਰੇ ਘਰ ਦੇ ਗੁਰਦੇ ਗਲ ਗਏ ਸ਼ਰਾਬ ਨਾਲ। ਮੇਰੇ ਤੇ ਮੇਰੇ ਬੱਚਿਆਂ ਨੂੰ ਠੀਕ ਕਰ ਦੂੰਗੀ, ਟੈਨਸ਼ਨ ਹਾਲ ਦੇਵਾਂਗੇ।
ਅੱਛਾ, ਕੋਈ ਨਾ, waheguru ਕਰਨਗੇ ਠੀਕ, ਕੋਈ ਨਾ ਕਰ ਦੇਣਗੇ ਠੀਕ। ਕਿਹੜਾ ਪਿੰਡ ਆ ਮੇਰੀ ਭੈਣ ਦਾ?
ਹੇਰਾਂ, ਹੇਰਾਂ ਤੋਂ ਅਸੀਂ ਆਹ ਜੀਰੇ ਜਿਹੜਾ ਹੇਰਾਂ ਨਾਲ ਵਾ ਰਾਜੂ ਵਾਲੇ ਦੇ ਅਸੀਂ ਪਿੰਡ ਰਹਿੰਦੇ ਆ, ਨਾਨਕੇ ਆਪਦੇ ਪਿੰਡ।
ਹੇਰਾਂ ਤੋਂ, ਕੋਕਰੀ ਹੇਰਾਂ, ਰਾਜੋਆਣ ਹੇਰਾਂ। ਕੋਈ ਨਾ ਭੈਣੇ, ਤੂੰ ਆ ਕੇ ਜਾਈ। ਹਾਂ, ਕੋਈ ਨਾ, ਲੈ ਕੇ ਆਈ ਦੋਨਾਂ ਨੂੰ, ਠੀਕ ਆ। ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਹੈ ਮੇਰੀ ਧੀ? ਠੀਕ ਹੈ, ਸਤਿ ਸ਼੍ਰੀ ਅਕਾਲ। ਨਾ ਨਾ ਬਾਪੂ, ਐ ਨਾ ਕਿਹਾ ਕਰੋ, ਆਸ਼ੀਰਵਾਦ ਬਾਬੇ ਨੇ ਦੇਣਾ ਬਾਪੂ, ਮਹਾਰਾਜ ਮਿਹਰ ਕਰਨਗੇ ਸੱਚੇ ਪਾਤਸ਼ਾਹ।
ਠੀਕ ਹੋ ਜਾਊਗਾ, ਠੀਕ ਹੋ ਕੇ ਆਵਾਂਗਾ, ਅਗਲੀ ਵਾਰ ਠੀਕ ਹੋ ਕੇ ਆਵਾਂਗਾ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ, ਕਿਵੇਂ ਵੀਰੇ, ਠੀਕ ਆ?
ਗੁੜੀਆ ਦੇ।
ਕੋਈ ਨਾ, waheguru ਮਿਹਰ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੀ ਭੈਣ ਨੂੰ ਤੰਦਰੁਸਤੀਆਂ ਬਖਸ਼ਣ। ਹੋਰ ਪੁੱਤ ਠੀਕ ਆ?
ਹਾਂ, ਹੁਣ ਤਾਂ ਠੀਕ ਹੈ ਜੀ, 15 ਦਿਨਾਂ ਦੀ ਦਵਾਈ ਖੜੀ ਜੀ।
ਠੀਕ ਆ ਹੁਣ? ਚਲੋ ਸ਼ੁਕਰ ਆ ਨੀਤਾਂ ਨੂੰ ਮੁਰਾਦਾਂ ਮਾਂ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ।
ਹਾਂਜੀ।
ਤੁਸੀਂ ਕੀ ਹਾਲ ਨੇ ਵੀਰੇ?
15 ਦਿਨਾਂ ਚ ਠੀਕ ਹੈ ਜੀ ਉਦਣ ਦਾ।
ਕੋਈ ਨਾ, ਗੁਰੂ ਕਿਰਪਾ ਕਰਨਗੇ, ਗੁਰੂ ਕਿਰਪਾ ਕਰਨਗੇ। ਹੋਰ ਪੁੱਤ ਠੀਕ ਆ? ਜਿਉਂਦਾ ਵਸਦਾ ਰਹੇ। ਐਸੀਆਂ ਰੱਬੀ ਰੂਹਾਂ ਦੀ ਸੇਵਾ, ਐਸੀਆਂ ਰੱਬ ਵਰਗੇ ਬੱਚਿਆਂ ਦੀਆਂ ਜਦੋਂ ਜੱਫੀ ਮਿਲਦੇ ਆ ਨਾ, ਐਂ ਲੱਗਦਾ ਜਿਵੇਂ ਰੱਬ ਨੇ ਆ ਕੇ ਜੱਫੀ ਪਾ ਲਈ ਹੋਵੇ, ਐਂ ਲੱਗਦਾ ਜਿਵੇਂ ਰੱਬ ਆ ਕੇ ਮਿਲ ਪਿਆ ਹੋਵੇ। ਇਹਨਾਂ ਦਾ ਚਿਹਰਾ ਦੇਖੋ, ਹੱਸਦੀ ਸਾਡੀ ਧੀ ਰਾਣੀ, ਹੋਰ ਰੱਬ ਕਿੱਦਾਂ ਦਾ ਹੋਊਗਾ? ਰੱਬ ਇਹਨਾਂ ਵਰਗਾ ਹੀ ਆ ਭਾਈ, ਰੱਬ ਇਹਨਾਂ ਦੇ ਵਿੱਚ ਹੀ ਵਸਦਾ। ਪਰ ਬੜੀ ਦੁੱਖ ਦੀ ਗੱਲ ਆ, ਕਈ ਵਾਰੀ ਲੋਕ ਦੇਖ ਨਹੀਂ ਪਾਉਂਦੇ, ਕਈ ਵਾਰੀ ਲੋਕ ਸਮਝ ਨਹੀਂ ਪਾਉਂਦੇ। ਇਹ ਵੀਰ ਦੇਖੋ ਸਾਡੇ ਜਲ ਛਕਾਈ ਜਾਂਦੇ ਨੇ, ਸੇਵਾ ਤੇ ਲੱਗੇ ਹੋਏ ਨੇ। ਇਹ ਵੀਰੇ ਹੁਣੀ ਆਪੋ ਆਪਣੇ ਪਿੰਡਾਂ ਤੋਂ, ਕੋਈ ਲੁਧਿਆਣੇ ਤੋਂ, ਕੋਈ ਜਲੰਧਰ ਤੋਂ, ਕੋਈ ਪਟਿਆਲੇ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਸੰਗਰੂਰ ਤੋਂ, ਕੋਈ ਫਰੀਦਕੋਟ ਤੋਂ, ਕੋਈ ਕੋਟਕਪੂਰੇ ਤੋਂ, ਅਲੱਗ-ਅਲੱਗ ਥਾਵਾਂ ਤੋਂ ਸੇਵਾ ਕਰਨ ਆਉਂਦੇ ਨੇ। ਆ ਕੇ ਇੱਥੇ ਕੋਈ ਜਲ ਛਕਾਉਂਦਾ, ਕੋਈ ਚਾਹ ਪਾਣੀ ਦੀ, ਕੋਈ ਪ੍ਰਸ਼ਾਦੇ ਪਾਣੀ ਦੀ। ਆ ਵੀਰੇ ਨੂੰ ਸੰਗਲ ਨਾਲ, ਰੱਸਿਆਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ ਪਰਿਵਾਰ ਦੇ ਮੈਂਬਰ। ਅੱਜ ਇਹ ਫਾਈਲ ਫੜੀ ਖੜਾ, ਆਪਦੀ ਦਵਾਈ ਲੈਣ ਆਉਂਦਾ, ਮਿਲਦਾ ਆ ਕੇ ਨਾਲੇ ਸਾਡੇ ਨਾਲ ਸੇਵਾ ਕਰਾਉਂਦਾ। ਮਨ ਨੂੰ ਬੜੀ ਖੁਸ਼ੀ ਮਿਲਦੀ ਆ। ਕਿੱਡਾ ਸ਼ੇਰ ਵਰਗਾ 6 ਫੁੱਟ ਪੁੱਤ ਦਾ ਕੱਦ ਸੀ, ਪਰ ਬਾਪ ਤੇ ਮਾਂ ਬੰਨ੍ਹ ਕੇ ਰੱਖਦੇ ਸੀ। ਕਿਉਂ? ਕਿਉਂਕਿ ਡਰ ਲੱਗਦਾ ਸੀ ਆਪਣੇ ਹੀ ਉਸ ਪੁੱਤ ਤੋਂ ਜਿਹਨੂੰ ਹੱਥੀਂ ਪਾਲਿਆ ਸੀ। ਪਰ ਅੱਜ ਉਹੀ ਵੀਰਾ ਸਾਡਾ ਠੀਕ ਹੋ ਗਿਆ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਅੱਜ ਆਪਣੇ ਮਾਂ-ਬਾਪ ਦੇ ਉਹ ਸਾਰੇ ਚਾਅ ਲਾਡ ਪੂਰੇ ਕਰਨ ਜੋਗਾ ਹੋ ਗਿਆ ਇਹ ਪੁੱਤ।
ਤੇ ਇਦਾਂ ਹੀ ਇਹ ਮਾਵਾਂ ਆਪਣੀਆਂ ਧੀਆਂ ਨੂੰ ਲੈ ਕੇ ਆਉਂਦੀਆਂ ਇੱਥੇ ਉਮੀਦਾਂ ਨਾਲ ਤੇ ਆਸਾਂ ਨਾਲ। ਸਤਿ ਸ੍ਰੀ ਅਕਾਲ ਮਾਂ।
ਬੇਟਾ, ਮੇਰੀ ਨੂੰਹ ਨਾ ਮੰਜੇ ਤੇ ਪਈ ਆ, ਲੱਤਾਂ ਨਹੀਂ ਕੰਮ ਕਰਦੀਆਂ ਉਹਦੀਆਂ ਜਮਾਂ ਹੀ।
ਹਾਂ, ਠੀਕ ਆ ਮਾਂ।
2 ਸਾਲ ਹੋ ਗਏ ਰੋਟੀ ਨਹੀਂ ਖਾਧੀ ਤੇ ਉਹ ਬਹਿੰਦੀ ਆ, ਉੱਠਦੀ ਆ।
ਕਿਹੜਾ ਪਿੰਡ ਆ ਮਾਂ?
ਮੋਗੇ ਤੋਂ ਆ।
ਮੋਗਾ ਖਾਸ ਸ਼ਹਿਰ 'ਚ?
ਹੈ ਸ਼ਹਿਰ 'ਚ।
ਕੋਈ ਨਾ ਮਾਂ, ਤੁਸੀਂ ਸਾਨੂੰ ਲਿਖਾਇਓ, ਭੈਣ ਨੂੰ ਨੋਟ ਕਰਾਇਓ, ਆਪਾਂ ਕੋਈ ਨਾ ਅਸੀਂ ਭੇਜਾਂਗੇ ਕਿਸੇ ਨੂੰ ਘਰੇ। ਠੀਕ ਆ ਮਾਂ? ਹਾਂ ਵੀਰੇ, ਕਿਵੇਂ ਆ?
ਕਿਹਨੂੰ ਨੋਟ ਕਿਹਨੂੰ ਕਰਾਈ?
ਆਹ ਦੇ ਪਿੱਛੇ ਭੈਣ ਆਉਂਦੀ। ਕੀ ਹਾਲ ਨੇ ਪੁੱਤ? ਠੀਕ ਆ? ਚਲੋ ਗੁਰੂ ਕਿਰਪਾ ਕਰਨ ਜੀ, ਮਹਾਰਾਜ ਤੰਦਰੁਸਤੀ ਕਰਨ। ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ? ਸਾਲ ਤੋਂ ਉੱਤੇ ਹੋ ਗਏ। ਕੋਈ ਨਾ ਜੀ, ਕੋਈ ਨੀ। ਤੇ ਏਦਾਂ ਹਾਂ ਪੁੱਤ, ਕਿਵੇਂ ਆ? ਕੋਈ ਮਾਮਾ ਕਹਿੰਦਾ ਹਨਾ, ਕੋਈ ਆ ਕੇ ਵੀਰਾ ਕਹਿੰਦਾ। ਮੰਨ ਲਓ ਇਹ ਰਿਸ਼ਤੇ ਜਿਹੜੇ ਇੱਥੇ ਬਣ ਰਹੇ ਨੇ ਸਾਡੇ, ਇਹਨਾਂ ਮਾਵਾਂ ਦੇ ਪੁੱਤ ਠੀਕ ਹੋ ਰਹੇ ਨੇ ਜਿਨ੍ਹਾਂ ਦੇ, ਉਹਨਾਂ ਦੀਆਂ ਉਮੀਦਾਂ ਜਦੋਂ ਉਹ ਕਹਿੰਦੀਆਂ ਪੁੱਤ ਤੇਰਾ ਮਾਮਾ ਵਾ ਇਹ, ਮੇਰਾ ਭਰਾ ਵਾ ਇਹ, ਤੇ ਮੰਨ ਲਓ ਉਹ ਸਕੂਨ, ਉਹ ਅਹਿਸਾਸ ਬਿਆਨ ਕਰਨਾ ਵੀ ਸਾਡੇ ਲਈ ਔਖਾ ਵਾ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ, ਜਿਹੜੀ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਲੰਗਰਾਂ ਦੀ ਸੇਵਾ ਬਖਸ਼ੀ ਆ। ਭੈਣਾਂ ਭਰਾਵਾਂ ਨੂੰ ਵੀ ਬੇਨਤੀ ਹੱਥ ਜੋੜ ਕੇ, ਦਵਾਈਆਂ ਦੇ ਲੰਗਰਾਂ ਦੇ ਵਿੱਚ ਦਵਾਈਆਂ ਪਹੁੰਚਦੀਆਂ ਕਰੋ। ਦਵਾਈਆਂ ਪਹੁੰਚਦੀਆਂ ਕਰਨ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਨੂੰ ਫੋਨ ਕਰੋ ਸਾਡੇ ਨੰਬਰਾਂ ਤੇ, ਤਾਂ ਜੋ ਇਹ ਦਵਾਈਆਂ ਦੇ ਲੰਗਰ ਆ ਜਿਹੜੇ ਇਹ ਨਿਰੰਤਰ ਚੱਲਦੇ ਰਹਿਣ। ਇੱਥੇ ਜਿਹੜੀਆਂ ਦਵਾਈਆਂ ਦੀ ਲੋੜ ਆ ਪ੍ਰਸ਼ਾਦ ਦੇ ਰੂਪ ਦੇ ਵਿੱਚ ਤੁਸੀਂ ਸਾਡੇ ਕੋਲੇ ਪਹੁੰਚਦੀਆਂ ਕਰੋ, ਅਸੀਂ ਲੰਗਰ ਦੇ ਰੂਪ 'ਚ ਅੱਗੋਂ ਸੰਗਤ ਤੱਕ ਪਹੁੰਚਦੀਆਂ ਕਰਾਂਗੇ। ਹਾਂ ਵੀ ਕਿੱਦਾਂ ਸਰਦਾਰ ਜੀ, ਕੀ ਹਾਲ ਨੇ? ਵਧੀਆ, ਠੀਕ ਆ। ਪੜ੍ਹਦਾ ਵੀ ਆ ਤੂੰ? ਛੇਵੀਂ ਚ ਆ? ਕਿਹੜੇ ਹੱਥ ਨਾਲ ਲਿਖਦਾ? ਇਸ ਹੱਥ ਨਾਲ ਲਿਖਦਾ? ਨਾ ਮਾਂ, ਪਾਪੀ ਬੰਦਿਆਂ ਦੇ ਪੈਰੀਂ ਹੱਥ ਨਾ ਲਾਇਆ ਕਰੋ। ਇੱਥੇ ਆਪਦੇ ਸਾਈਨ ਕਰਕੇ ਦੇ ਮੈਨੂੰ, ਆਟੋਗ੍ਰਾਫ ਦੇ ਦੇ ਆਪਦਾ।
ਨਵੀਂ ਨਾਂ ਲਿਖ ਕੇ ਦੋ।
ਇੱਥੇ ਆਪਦਾ ਨਾਮ ਲਿਖ ਦੇ। ਇੱਥੇ ਲਿਖਣਾ ਸਾਫ਼ ਪੈਨ ਤੇ, ਇੱਥੇ ਲਿਖ ਦੇ। ਆਹ ਫੜ ਪੁੱਤ। ਨਵਦੀਪ, ਓ ਵਾਹ ਨਵਦੀਪ।
ਸਿੰਘ ਲਿਖ ਦੋ ਅੱਗੇ।
ਆ ਦੇਖੋ ਜੀ, ਇਹਨੇ ਆਪਣਾ ਨਾਮ ਲਿਖਿਆ ਜੀ ਨਵਦੀਪ, ਹਨਾ। ਹੁਣ ਤੁਸੀਂ ਦੇਖੋ ਨਵਦੀਪ ਨੂੰ ਜਨਮ ਤੋਂ ਹੀ ਪ੍ਰੋਬਲਮ ਆ, ਆਹ ਇੱਕ ਉਂਗਲ ਆ ਤੇ ਇੱਕ ਅੰਗੂਠਾ, ਪੂਰਾ ਹੱਥ ਹੈ ਨਹੀਂ ਇਸ ਪਾਸੇ ਦਾ, ਤੇ ਇਸ ਪਾਸੇ ਇਕੱਲਾ ਅੰਗੂਠਾ ਹੀ ਆ ਇੱਕ ਬਸ, ਹਨਾ। ਤੇ ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ, ਬੇਹਿੰਮਤੇ ਹੁੰਦੇ ਨੇ ਉਹ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ। ਦੇਖੋ ਇਹ ਬੱਚੇ ਦੇ ਹੱਥ ਨਹੀਂ ਹੈਗੇ, ਪਰ ਫਿਰ ਵੀ ਉਹ ਬੱਚਾ ਸਕੂਲੇ ਪੜ੍ਹਦਾ ਵਾ। ਜਿਹੜੇ ਬੱਚਿਆਂ ਦੇ ਹੱਥ ਪੈਰ ਦਿੱਤੇ ਆ ਮਹਾਰਾਜ ਨੇ, ਘਰਾਂ ਦੇ ਵਿੱਚ ਉਹਨਾਂ ਕੋਲੇ ਮੋਬਾਈਲ, ਲੈਪਟਾਪ ਸਭ ਕੁਛ ਆ, ਉਹ ਫਿਰ ਵੀ ਨਹੀਂ ਪੜ੍ਹਦੇ। ਨਵਦੀਪ ਤੋਂ ਸਾਨੂੰ ਇਸ ਗੱਲ ਦੀ ਸਿੱਖਿਆ ਲੈਣੀ ਚਾਹੀਦੀ ਆ। ਧੰਨਵਾਦ ਆ ਇਹਦੇ ਮਾਂ-ਬਾਪ ਦਾ, ਜਿਹੜੇ ਮਾਂ-ਬਾਪ ਅੱਜ ਵੀ ਇਸ ਗੱਲ ਦਾ ਸੰਘਰਸ਼ ਕਰ ਰਹੇ ਨੇ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਚੰਗਾ ਇਨਸਾਨ ਬਣੇ। ਨਾਲ ਉਹਦੀ ਮੈਡੀਸਨ ਸ਼ੁਰੂ ਕਰਾਈ ਆ ਹੁਣ। ਤੇ ਟੀਚਰ ਸਾਹਿਬਾਨਾਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਕੋਲ ਇਹ ਪੜ੍ਹਦਾ ਵਾ, ਬੱਚੇ ਦੀ ਥੋੜ੍ਹੀ ਜਿਹੀ ਸਪੈਸ਼ਲ ਐਜੂਕੇਸ਼ਨ ਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਸਰਕਾਰੀ ਸਕੂਲ ਦੇ ਵਿੱਚ ਇਹ ਕੰਪਲਸਰੀ ਹੈ ਵੀ ਜੇ ਕੋਈ ਸਪੈਸ਼ਲ ਬੱਚਾ ਆਉਂਦਾ ਉੱਥੇ ਤਾਂ ਉਹਨੂੰ ਵੀ ਸਕੂਲ ਦੇ ਵਿੱਚ ਬਰਾਬਰ ਪੜ੍ਹਾਇਆ ਜਾਵੇ ਤੇ ਬਰਾਬਰਤਾ ਦਿੱਤੀ ਜਾਵੇ। ਉਹਦੇ ਲਈ ਜੇ ਸਪੈਸ਼ਲ ਟੀਚਰ ਦੀ ਲੋੜ ਆ ਤਾਂ ਉਹ ਵੀ ਪੁਆਇੰਟ ਕੀਤਾ ਜਾਵੇ। ਕਿਹੜਾ ਪਿੰਡ ਆ?
ਕੋਟੀ ਸਿੰਘ ਜੀ।
ਕੋਟੀ ਸਿੰਘਾਂ। ਕੋਟੀ ਸਿੰਘਾਂ ਸ਼ਹਿਰ 'ਚ ਹੀ ਪੜ੍ਹਦਾ ਇਹ?
ਹਾਂਜੀ ਹਾਂਜੀ, ਸਰਕਾਰੀ ਸਕੂਲ।
ਕਿਹੜਾ ਸਕੂਲ ਆ? ਕੀ ਨਾਮ ਆ? ਕੋਟੀ ਸਿੰਘਾਂ ਸਰਕਾਰੀ ਸਕੂਲ ਆ।
ਹਾਂਜੀ ਹਾਂਜੀ, ਸੀਨੀਅਰ।
ਤੇ ਉੱਥੇ ਮੰਨ ਲਓ ਅਸੀਂ ਟੀਚਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਹਾਂ, ਉੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਜਾਂ ਹੈੱਡਮਾਸਟਰ ਨੇ, ਵੀ ਰਿਕੁਐਸਟ ਆ ਜੀ, ਅਸੀਂ ਤੁਹਾਨੂੰ ਕੋਈ ਬਲੇਮ ਨਹੀਂ ਕਰ ਰਹੇ, ਅਸੀਂ ਤੁਹਾਨੂੰ ਕੋਈ ਐ ਨਹੀਂ ਕਹਿ ਰਹੇ ਵੀ ਤੁਸੀਂ ਗਲਤ, ਤੁਸੀਂ ਬਹੁਤ ਚੰਗਾ ਪੜ੍ਹਾ ਰਹੇ ਹੋ। ਬੱਚਾ ਨੇ ਆਪਣਾ ਨਾਮ ਲਿਖਿਆ, ਆਪਣੇ ਸਿਰਫ ਅੱਧੇ ਹੱਥ ਦੇ ਨਾਲ ਬੱਚਾ ਆਪਣਾ ਨਾਮ ਲਿਖ ਰਿਹਾ, ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ। ਤੁਹਾਡਾ thank you ਵੀ ਆ। ਪਰ ਹੁਣ ਜਿਵੇਂ ਜਿਵੇਂ ਇਹਦੀ ਕਲਾਸਾਂ ਵੱਡੀਆਂ ਹੋ ਰਹੀਆਂ, ਇਹਦੇ ਵਿੱਚ ਥੋੜ੍ਹੀ ਜਿਹੀ ਐਰੋਗੈਂਸੀ ਵੀ ਆਉਣੀ ਹੈ, ਕਿਉਂਕਿ ਉਮਰ ਦੇ ਹਿਸਾਬ ਨਾਲ ਵੀ ਆ ਜਾਂਦੀ ਹੈ ਬੱਚੇ ਦੇ ਵਿੱਚ। ਥੋੜ੍ਹਾ ਜਿਹਾ ਇਹਦੇ ਵਿੱਚ ਬਦਲਾਅ ਵੀ ਆਉਣਾ ਜਿੱਦਾਂ ਜਿੱਦਾਂ ਇਹਦੀ ਉਮਰ ਵਧਣੀ ਹੈ, ਹਨਾ। ਤਾਂ ਪਲੀਜ਼ ਤੁਸੀਂ ਥੋੜ੍ਹਾ ਜਿਹਾ ਰਲ ਕੇ ਸਾਥ ਦਿਓ, ਕੁਛ ਮਾਂ-ਬਾਪ ਕੁਛ ਅਸੀਂ ਰਲ ਕੇ ਇਹਦੀ ਦਵਾਈ ਸ਼ੁਰੂ ਕਰਾਈ ਹੋਈ ਆ। ਗੁਰੂ ਕਿਰਪਾ ਕਰਨਗੇ, ਨਵਦੀਪ ਆਪਣੇ ਜੀਵਨ ਦੇ ਵਿੱਚ ਆਪਣੇ ਯੋਗ ਹੋ ਸਕੇ, ਆਪਣੇ ਆਪ ਨੂੰ ਸੰਭਾਲਣ ਯੋਗ ਹੋ ਸਕੇ, ਆਪਣੇ ਮਾਂ-ਬਾਪ ਦੀਆਂ ਉਮੀਦਾਂ ਤੇ ਖਰਾ ਉਤਰ ਸਕੇ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਠਾਕ ਹੋ ਭੈਣ ਜੀ? Thank you very much ਜੀ, ਤੁਸੀਂ ਜਿਹੜੀ ਸੇਵਾ ਕਰਦੇ ਹੋ, thank you.
Thank you ਕਹਿ ਤੁਹਾਡਾ, thank you ਸਾਨੂੰ ਮੌਕਾ ਦਿੱਤਾ।
ਧੰਨਵਾਦ, ਧੰਨਵਾਦ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਜਿਹੜੀ ਤੁਸੀਂ ਸੇਵਾ ਕਰਦੇ ਹੋ, thank you ਜੀ, ਬਹੁਤ ਬਹੁਤ ਧੰਨਵਾਦ। ਇੱਥੇ ਕਾਉਂਸਲਿੰਗਾਂ ਹੁੰਦੀਆਂ, ਪੇਸ਼ੈਂਟ ਨੂੰ ਨਹੀਂ ਪਰਿਵਾਰ ਨੂੰ ਵੀ ਕਾਉਂਸਲ ਕੀਤਾ ਜਾਂਦਾ, ਉਹਨੂੰ ਵੀ ਸਮਝਾਇਆ ਜਾਂਦਾ ਵੀ ਤੁਸੀਂ ਕਿੱਦਾਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਸੰਭਾਲਣਾ, ਕਿੱਦਾਂ ਉਹਦੇ ਨਾਲ ਗੱਲ ਕਰਨੀ ਹੈ, ਕਿੱਦਾਂ ਉਹਨੂੰ ਦਵਾਈ ਦੇਣੀ ਆ, ਕਿੱਦਾਂ ਤੁਸੀਂ ਉਹਦੇ ਨਾਲ ਬਿਹੇਵ ਕਰਨਾ।
waheguru ਜੀ।
ਵਾਹਿ ਖਾਲਸਾ waheguru ਫਤਿਹ। ਠੀਕ ਹੈ ਪੁੱਤ। ਇਸ ਪਾਸੇ ਵੀ ਕੈਬਨ ਨੰਬਰ 3 ਸ਼੍ਰੀਮਤੀ ਪੂਨਮ ਕੌਸ਼ਲ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਸ਼ੁਕਰੀਆ ਭੈਣ ਜੀ, thank you. ਤੇ ਇਹ ਵੀ ਭੈਣ ਸਾਡੇ ਸਾਈਕੋਲੋਜਿਸਟ ਨੇ, ਤੇ ਇਹ ਵੀ ਇੱਥੇ ਇਹਨਾਂ ਪੇਸ਼ੈਂਟਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਮਝਾਉਣਾ ਕਰਦੇ ਨੇ ਵੀ ਉਹ ਕਿੱਦਾਂ ਆਪਣੇ ਪਰਿਵਾਰ ਨੂੰ ਸੰਭਾਲਣਾ। ਇਕੱਲੀ ਦਵਾਈ ਨਹੀਂ ਕੰਮ ਕਰਦੀ, ਜੇ ਸਾਨੂੰ ਆਪਣੇ ਪੇਸ਼ੈਂਟ ਦੇ ਨਾਲ ਬਿਹੇਵ ਨਹੀਂ ਸਹੀ ਤਰੀਕੇ ਨਾਲ ਹੋਊਗਾ ਤਾਂ ਉਹ ਦਵਾਈਆਂ ਵੀ ਕੰਮ ਨਹੀਂ ਕਰਨਗੀਆਂ। ਜੇ ਉਹਨੂੰ ਘਰੇ ਬੰਨ੍ਹ ਕੇ ਰੱਖੋਗੇ ਜਾਂ ਕਮਰੇ 'ਚ ਬੰਦ ਕਰਕੇ ਰੱਖੋਗੇ ਜਾਂ ਕੁੱਟਮਾਰ ਕਰੋਗੇ ਤਾਂ ਜਿੰਨੀਆਂ ਮਰਜ਼ੀ ਦਵਾਈਆਂ ਖਵਾਈ ਜਾਓ, ਕੋਈ ਫਾਇਦਾ ਨਹੀਂ ਉਹਦਾ। ਇਸ ਕਰਕੇ ਇੱਥੇ ਸਾਡੇ ਜਿਹੜੇ ਇਹ ਮਾਨਸਿਕ ਰੋਗਾਂ ਦੇ ਸਲਾਹਕਾਰ ਨੇ, ਇਹ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਬੈਠ ਕੇ ਕਾਉਂਸਲਿੰਗਾਂ ਹੀ ਕਰਦੇ ਨੇ। ਕੈਂਪ ਵਾਲੇ ਦਿਨ ਜਿਹੜੇ ਨਵੇਂ ਮਰੀਜ਼ ਆਉਂਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਮਝਾਉਂਦੇ ਨੇ ਵੀ ਤੁਸੀਂ ਕਿੱਦਾਂ ਇਹਨੂੰ ਟੈਕਲ ਕਰਨਾ। ਬਸ waheguru ਕਿਰਪਾ ਕਰਨ, ਇਹ ਸਾਡੇ ਸਲਾਹਕਾਰਾਂ ਵੱਲੋਂ ਦਿੱਤੀਆਂ ਸਲਾਹਾਂ ਨੂੰ ਮੰਨ ਕੇ ਭੈਣ ਭਰਾ ਸਾਡੇ ਠੀਕ ਹੋਣ, ਤੰਦਰੁਸਤ ਹੋਣ, ਚੜ੍ਹਦੀ ਕਲਾ ਵਿੱਚ ਹੋਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਵੀਰ ਜੀ, ਮੈਂ ਬੀਏ ਪੜ੍ਹੀ।